ਠੀਕ ਹੈ, ਸਿਹਤ ਠੀਕ ਹੈ।
ਜੀ।
ਥੋੜ੍ਹਾ ਬਹੁਤਾ ਮਤਲਬ ਟੈਸਟ ਭੇਜੇ ਹੋਏ ਨੇ, ਟੈਸਟਾਂ ਦੀ ਰਿਪੋਰਟ ਆਉਣੀ ਹੈ। ਵੈਸੇ ਉਹਨਾਂ ਨੇ ਕੇਰਾਂ ਮਤਲਬ ਟਰੀਟਮੈਂਟ ਕਰਕੇ ਉਹ ਜਿਹੜਾ ਦਿਮਾਗ ਸਿਰ ਦੇ ਵਿੱਚ ਪ੍ਰੋਬਲਮ ਆਈ ਸੀ, ਛਾਤੀ 'ਚ ਪ੍ਰੋਬਲਮ ਆਈ ਸੀ, ਉਹ ਉਹਨਾਂ ਨੇ ਮਤਲਬ ਕੇਰਾਂ ਡਾਕਟਰਾਂ ਨੇ ਠੀਕ ਕੀਤੀ ਹੈ।
ਹਾਂਜੀ।
ਮਹਿਸੂਸ ਵੀ ਹੁੰਦੀ ਹੈ ਵੀ ਅੱਗੇ ਨਾਲੋਂ ਮਤਲਬ ਠੀਕ ਹੈ। ਜਦੋਂ ਆ ਜੂਗੀ ਰਿਪੋਰਟ ਦੇ ਵਿੱਚ ਜਿੰਨਾ ਕੁ ਮਾੜਾ ਮੋਟਾ ਫਰਕ ਹੋਇਆ, ਹੋਰ ਠੀਕ ਹੋ ਜੂਗਾ।
ਡੱਲੇਵਾਲ ਸਾਹਿਬ, ਹੁਣ ਅੱਗੇ ਦੀ ਕੀ ਰਣਨੀਤੀ ਲੱਗਦੀ ਹੈ ਅੰਦੋਲਨ ਦੀ?
ਪੰਜਾਬ ਸਰ
ਜਿਸ ਤਰ੍ਹਾਂ ਨਾਲ ਦੋ ਦਿਨਾਂ ਦਾ ਦਿੱਲੀ ਕੂਚ ਸਟਾਪ ਕਰ ਦਿੱਤਾ ਗਿਆ, ਹੁਣ ਅੱਗੇ ਦਾ ਕੀ?
ਦੇਖੋ, ਗੱਲ ਇਹ ਹੈ, ਜਥੇਬੰਦੀਆਂ ਦੀਆਂ ਹੁਣ ਮੀਟਿੰਗਾਂ ਹੋਣਗੀਆਂ। ਮੈਂ ਤਾਂ ਕੱਲ੍ਹ ਦਾ ਜਦੋਂ ਦਾ ਉਹ ਇੰਸੀਡੈਂਟ ਵਾਪਰਿਆ ਹੈ, ਤੇ ਇੱਕ ਬੱਚਾ ਸਾਡਾ ਸ਼ਹੀਦ ਹੋਇਆ, ਜਦੋਂ ਕਿ ਅਸੀਂ ਫੈਸਲਾ ਲਿਆ ਹੈ ਕਿ ਵੀ ਨੌਜਵਾਨ ਪਿੱਛੇ ਰਹਿਣਗੇ, ਸਿਰਫ ਆਗੂ ਆਗੂ ਅੱਗੇ ਜਾਣਗੇ। ਪਰ ਇਹ ਵੀ ਨੌਜਵਾਨਾਂ ਦੀ ਵੀ ਵੱਸ ਦੀ ਗੱਲ ਨਹੀਂ। ਨੌਜਵਾਨਾਂ ਦੇ ਮਨ 'ਚ ਇਹ ਹੈ ਕਿ ਅਸੀਂ ਇਕੱਲੇ ਆਗੂਆਂ ਨੂੰ ਕਿਉਂ ਭੇਜੀਏ, ਗੱਲ ਇਹ ਵੀ ਹੈ। ਔਰ ਅਸੀਂ ਸ਼ਾਂਤੀ ਰੱਖਣ ਵਾਸਤੇ ਕਿ ਕਿਸੇ ਬੱਚੇ ਦਾ ਨੁਕਸਾਨ ਨਾ ਹੋਵੇ, ਅਸੀਂ ਜਾਈਏ। ਅਸੀਂ ਤਾਂ ਜਦੋਂ ਇਹ ਲੜਾਈ ਅਸੀਂ ਸ਼ੁਰੂ ਕੀਤੀ ਹੈ, ਇਹ ਅਸੀਂ ਆਪਦੇ ਤਨ ਤੇ ਹੰਢਾਈਏ, ਸਾਡੇ ਬੱਚਿਆਂ ਦਾ ਨੁਕਸਾਨ ਨਾ ਹੋਵੇ, ਉਹਦੇ 'ਚੋਂ ਅਸੀਂ ਪ੍ਰੋਗਰਾਮ ਲਿਆ ਸੀ। ਲੇਕਿਨ ਜਿਸ ਤਰ੍ਹਾਂ ਦੀ ਹੈਵੀ ਸ਼ੈਲਿੰਗ ਕੱਲ੍ਹ ਹੋਈ ਹੈ ਨਾ, ਜਾਂ ਗੋਲੀਬਾਰੀ ਚੱਲੀ ਹੈ, ਉਹ ਬੜੀ ਮਤਲਬ ਸਾਨੂੰ ਸੋਚਣ ਦੀ ਲੋੜ ਹੈ ਕਿ ਆਗੂ ਜਾ ਰਹੇ ਨੇ, ਅਨਾਉਂਸਮੈਂਟ ਕਰਕੇ ਜਾ ਰਹੇ ਨੇ ਕਿ ਅਸੀਂ ਇਕੱਲੇ ਆਗੂ ਆ ਰਹੇ ਹਾਂ। ਉਹ ਕਹਿੰਦੇ ਨੇ ਵੀ ਸ਼ੈਲਿੰਗ ਤੇ ਅਸੀਂ ਤਾਂ ਕਰਦੇ ਹਾਂ, ਗੋਲਾਬਾਰੀ ਬਰੂਦ ਤਾਂ ਚਲਾਉਂਦੇ ਹਾਂ ਕਿ ਮੰਡੀਰ ਆ ਕੇ ਸਾਨੂੰ, ਯਾਨੀ ਮੰਡੀਰ ਦੱਸਦੇ ਸਾਡੇ ਨੌਜਵਾਨਾਂ ਨੂੰ ਕਿ ਉਹ ਸਾਡੇ ਇੱਥੇ ਡਿਸਟਰਬ ਕਰਦੇ ਆ। ਹੁਣ ਆਗੂ ਤਾਂ ਆਗੂ ਤਾਂ ਕੋਈ ਮੰਡੀਰ ਨਹੀਂ ਗੇ, ਆਗੂ ਜਾ ਰਹੇ ਨੇ। ਆਗੂ ਆਪਦੀ ਗੱਲ ਕਰਨ ਵਾਸਤੇ ਘੱਟੋ ਘੱਟ ਉਹਨਾਂ ਅਧਿਕਾਰੀਆਂ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਜਦੋਂ ਆਗੂ ਨਿੱਤਰ ਕੇ ਅੱਗੇ ਆਏ ਆ ਤਾਂ ਉਹ ਅਧਿਕਾਰੀ ਸਾਡੇ ਨਾਲ ਗੱਲ ਤਾਂ ਕਰਨ। ਅਧਿਕਾਰੀ ਸਾਡੇ ਨਾਲ ਗੱਲ ਕਰਨ ਦੀ ਬਜਾਏ ਸਗੋਂ ਹੈਵੀ ਸ਼ੈਲਿੰਗ ਸਾਡੇ ਉੱਤੇ, ਜਿੱਥੇ ਮੈਂ ਜਾ ਰਿਹਾ, ਮੇਰੇ ਨਾਲ ਆਗੂ ਜਾ ਰਹੇ ਨੇ, ਪੰਧੇਰ ਸਾਹਿਬ ਥੋੜ੍ਹਾ ਜਿਹਾ ਦੂਜੀ ਸਾਈਡ 'ਤੇ ਸੀਗੇ, ਮੇਰੇ ਨਾਲ ਸਤਨਾਮ ਮਹਿਰੂ ਜੀ ਸੀਗੇ, ਅਸੀਂ ਇਕੱਠੇ ਹੱਥ ਫੜ ਕੇ ਜਾ ਰਹੇ ਹਾਂ ਤੇ ਸਾਡੇ ਬਿਲਕੁਲ ਮੂਹਰਲੇ ਪਾਸੇ ਲਿਆ ਕੇ ਇਹਨਾਂ ਨੇ ਮਤਲਬ ਚਾਰ ਮਤਲਬ ਗੋਲੇ ਸਾਡੇ ਮੂਹਰੇ ਸੁੱਟੇ ਨੇ। ਪਤਾ ਨਹੀਂ ਮਗਰਲੇ ਪਾਸੇ ਤਿੰਨ ਸੀ ਕਿ ਚਾਰ ਸੀ ਕਿ ਪੰਜ ਸੀ, ਮਗਰਲੇ ਪਾਸੇ ਜਿਹੜੇ ਉੱਥੇ ਸੁੱਟੇ ਗਏ।
ਡੱਲੇਵਾਲ ਸਾਹਿਬ, ਇੱਕ ਗੱਲ ਇਹ ਵੀ ਨਿਕਲ ਕੇ ਆ ਰਹੀ, ਜਿਵੇਂ ਖਨੌਰੀ ਬਾਰਡਰ ਤੇ ਕੱਲ੍ਹ ਕਈ ਟਰੈਕਟਰਾਂ ਦੇ ਉੱਪਰ ਵੀ ਜਿਹੜੀ ਫਾਇਰਿੰਗ ਵੀ ਹੋਈ ਆ, ਭੰਨ ਤੋੜ ਵੀ ਹੋਈ ਆ, ਕਿਸ ਤਰ੍ਹਾਂ ਦੇਖਦੇ ਹੋ ਇਹ ਨੌਜਵਾਨਾਂ ਨੂੰ ਹੀ ਟ੍ਰਿਗਰ ਕੀਤਾ ਜਾ ਰਿਹਾ, ਨੌਜਵਾਨਾਂ ਨੂੰ ਹੀ ਟਾਰਗੇਟ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ ਇਹ?
ਭੰਨ ਤੋੜ ਕੀਤੀ ਗਈ ਜੀ ਛੇ ਨੌਜਵਾਨਾਂ ਨੂੰ।
ਦੇਖੋ ਦੇਖੋ ਇਹਨੂੰ ਇਹ ਨਹੀਂ ਹੈ ਬਈ ਅਸਲ ਗੱਲ ਇਹ ਹੈ।
ਕਿ ਸਰਕਾਰ ਇਹ ਚਾਹੁੰਦੀ ਕੀ ਹੈ? ਸਰਕਾਰ ਇਹ ਚਾਹੁੰਦੀ ਹੈ ਕਿ ਅਸੀਂ ਯੂਥ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪ੍ਰਵੋਕ ਕਰ ਲਈਏ, ਪ੍ਰਵੋਕ ਕਰਕੇ ਤੇ ਇਹ ਇਹ ਜਿਹੜਾ ਮੰਗਾਂ ਦਾ ਅੰਦੋਲਨ ਹੈ, ਇਹ ਮੰਗਾਂ ਦਾ ਅੰਦੋਲਨ ਨਾ ਰਹਿ ਕੇ ਇਹ ਇੱਕ ਮਤਲਬ ਹਿੰਸਕ ਝੜਪ ਬਣ ਜੇ।
ਪ੍ਰਵੋਕ। ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਕਿਵੇਂ ਦੇਖਦੇ ਹੋ? ਖਨੌਰੀ ਬਾਰਡਰ ਤੇ ਇੱਧਰਲੇ ਪਾਸੇ ਖੜੇ ਟਰੈਕਟਰਾਂ ਦੀ ਜਿਵੇਂ ਭੰਨ ਤੋੜ ਕੀਤੀ ਗਈ ਹੈ, ਕੀ ਲੱਗਦਾ ਪੰਜਾਬ ਸਰਕਾਰ ਨੂੰ ਕੁਝ ਕਰਨਾ ਚਾਹੀਦਾ ਹੈਗਾ?
ਛੇ ਨੌਜਵਾਨਾਂ ਨੂੰ ਜੀ।
ਨੌਜਵਾਨ ਜ਼ਖਮੀ ਹੋਏ ਨੇ, ਪੰਜਾਬ ਦੇ ਏਰੀਏ ਦੇ ਵਿੱਚ ਆ ਕੇ ਇਹ ਸਾਰਾ ਕੁਝ ਹੋ ਰਿਹਾ ਹੈ।
ਦੇਖੋ, ਅਸੀਂ ਪੰਜਾਬ ਗੌਰਮੈਂਟ ਦੇ ਧਿਆਨ 'ਚ ਦੂਜੀ ਪਹਿਲੀ ਮੀਟਿੰਗ ਸਾਡੀ ਮੁੱਖ ਮੰਤਰੀ ਨੇ ਕਰਵਾਈ, ਦੂਜੀ ਮੀਟਿੰਗ ਦੇ ਵਿੱਚ ਸਾਡੇ ਨਾਲ ਆ ਕੇ ਕੁਲਦੀਪ ਧਾਲੀਵਾਲ ਜੀ ਬੈਠੇ, ਤੀਜੀ ਮੀਟਿੰਗ ਦੇ ਵਿੱਚ ਅਸੀਂ ਮੰਗ ਕੀਤੀ ਸਪੈਸ਼ਲ ਕਿ ਸੀਐਮ ਸਾਹਿਬ ਆਪ ਆਉਣ, ਉਹ ਉਹ ਬਹਿ ਕੇ ਉਹਨੂੰ ਗੱਲ ਦੱਸਣੀ ਸੀ। ਸਾਰਾ ਅਸੀਂ ਸਮਾਨ ਜੋ ਕਰ ਉੱਥੇ ਵਰਤਿਆ ਗਿਆ ਉਹਨਾਂ ਨੂੰ ਦਿਖਾਇਆ। ਚਲੋ ਉਦੋਂ ਤੱਕ ਕੈਜੂਅਲਟੀ ਨਹੀਂ ਸੀ। ਹੁਣ ਤੇ ਹੁਣ ਤਾਂ ਪੰਜਾਬ ਗੌਰਮੈਂਟ ਨੇ ਸਗੋਂ ਜੋ ਮੇਰੇ ਕੋਲੇ ਰਿਪੋਰਟਾਂ ਆ ਰਹੀਆਂ ਨੇ, ਵੈਸੇ ਮੈਨੂੰ ਉਹਦੀ ਸੱਚਾਈ ਨਹੀਂ ਅਜੇ ਪਤਾ ਕਿੰਨਾ ਸੱਚ ਹੈ ਕਿੰਨਾ ਝੂਠ ਹੈ। ਅਗਰ ਹਾਈ ਕੋਰਟ ਦੇ ਵਿੱਚ ਸਾਡੀ ਸਰਕਾਰ ਇਹ ਕਹਿੰਦੀ ਹੈ ਕਿ ਜੀ ਸਾਡੇ ਮੁੰਡੇ ਜਾ ਕੇ ਉੱਥੇ ਡਿਸਟਰਬੈਂਸ ਪੈਦਾ ਕਰਦੇ, ਉਹ ਫੇਰ ਗੋਲਾ ਚਲਾਉਂਦੇ ਆ, ਇਹਦਾ ਮਤਲਬ ਉਹਨਾਂ ਦੇ ਗੋਲੇ ਚਲਾਉਣ ਨੂੰ ਸਾਡੀ ਸਰਕਾਰ ਨੇ ਜਸਟੀਫਾਈ ਕਰਤਾ ਕਿ ਉਹ ਤਾਂ ਠੀਕ ਹੈ। ਜਦੋਂ ਕਿ ਜ਼ਿੰਮੇਵਾਰੀ ਇਹ ਬਣਦੀ ਹੈ ਸਾਡੀ ਸਰਕਾਰ ਦੀ ਕਹਿਣ ਦੀ ਕਿ ਸਾਡੀ ਜੁਰਿਸਡਿਕਸ਼ਨ ਦੇ ਵਿੱਚ ਉਹਨਾਂ ਦਾ ਗੋਲਾ ਕਿਉਂ ਆਇਆ, ਉਹਨਾਂ ਦੀ ਏਰੀਏ 'ਚ ਸਾਡੇ ਬੱਚੇ ਲੰਘੇ ਆ ਤੇ ਉੱਥੇ ਕਰ ਲੈਣ ਜਿਹੜਾ ਕੋਈ ਕਰਨਾ, ਮੇਰੇ ਏਰੀਏ 'ਚ ਕਿਉਂ ਆਇਆ?
ਕਿਸ ਤਰ੍ਹਾਂ
ਸਵਾਲ ਇਹ ਪੁੱਛਣਾ ਚਾਹੀਦਾ ਸੀ ਸਾਡੀ ਸਰਕਾਰ। ਅੱਜ ਕੀ ਹੋਇਆ ਪਿਆ ਹੈ, ਸਾਡੇ ਏਰੀਏ ਦੇ ਵਿੱਚ ਪੰਜਾਬ ਦੇ ਵਿੱਚ ਆ ਕੇ ਉਹਨਾਂ ਨੇ ਸਾਡਾ ਇੱਕ ਨੌਜਵਾਨ ਮਾਰਤਾ, ਸਾਡੇ ਏਰੀਏ ਦੇ ਵਿੱਚ ਆ ਕੇ ਪੱਚੀ ਤੀਹ ਟਰੈਕਟਰ ਭੰਨ ਗਏ, ਸਾਡੇ ਏਰੀਏ ਦੇ ਵਿੱਚੋਂ ਜਿਹੜੇ ਮੁੰਡੇ ਉੱਥੋਂ ਜਦੋਂ ਫੋਰਸ ਨੇ ਆ ਕੇ ਹਮਲਾ ਕੀਤਾ ਹੈ, ਦੇਖੋ ਅਸੀਂ ਪੰਜਾਬ 'ਚ ਖੜ੍ਹੇ, ਸਾਡੇ ਏਰੀਏ 'ਚ ਆ ਕੇ ਹਮਲਾ ਕੀਤਾ ਫੋਰਸ ਨੇ।
ਡੱਲੇਵਾਲ ਸਾਹਿਬ, ਇੱਕ ਸਵਾਲ ਹੈਗਾ ਕਿ ਹੁਣ ਲੱਗਦਾ ਨਹੀਂ ਹੈਗਾ ਇੰਨਾ ਕੁਝ ਹੋ ਗਿਆ, ਜਿਹੜੀਆਂ ਹਲੇ ਵੀ ਜਥੇਬੰਦੀਆਂ ਬੈਠੀਆਂ ਨੇਗੀਆਂ, ਚੁੱਪਚਾਪ ਬੈਠੀਆਂ ਨੇਗੀਆਂ, ਬਾਹਰੋਂ ਬਿਆਨਬਾਜ਼ੀ, ਵੀ ਹੁਣ ਇਕੱਠੇ ਹੋਣ ਦੀ ਲੋੜ ਹੈ, ਕਿਉਂਕਿ ਹੁਣ ਤਾਂ ਮਸਲਾ ਬੱਚਿਆਂ ਨੂੰ ਮਾਰਨ ਤੱਕ ਦੀ ਕਹਾਣੀ ਹੈ।
ਬਾਹਰ ਬੈਠੀਆਂ ਨੇ ਆਪਣੀ ਸਰਕਾਰ।
ਦੇਖੋ ਇਹ ਇਹ ਫਿਰ ਮੈਂ ਬੇਨਤੀ ਕਰਾਂ ਪੂਰੇ, ਮੈਂ ਤਾਂ ਇਹ ਉਹਨਾਂ ਜਥੇਬੰਦੀਆਂ ਤੋਂ ਵੀ ਗਾਂਹ ਟੱਪ ਕੇ ਕਹੂੰਗਾ, ਹੁਣ ਪੂਰੇ ਦੇਸ਼ ਦੀ ਕਿਸਾਨ ਜਮਾਤ ਨੂੰ ਇਕੱਠੇ ਹੋਣ ਦੀ ਲੋੜ ਹੈ। ਅਗਰ ਕਿਸਾਨ ਜਮਾਤ
ਤੁਸੀਂ ਉਹਨਾਂ ਨੂੰ ਇੱਕ ਸੱਦ ਰਹੇ ਹੋਗੇ ਸਾਰਿਆਂ ਨੂੰ?
ਯਾਰ ਖੜ ਜਾ।
ਕਿਸਾਨ ਜਮਾਤ ਇਕੱਠੀ ਹੋ ਜੇ ਨਾ, ਤੇ ਜਿਹੜੇ ਇਹ ਈਗੋ ਦਾ ਭੰਡਾਰ ਬਣੇ ਬੈਠੇ ਨੇ ਨਾ, ਇਹ ਆਪਣੇ ਆਪ ਟਿਕਾਣੇ ਹੋ ਜਾਣਗੇ।
ਹਾਂ ਜੀ,
ਕਿਸਾਨ ਜਮਾਤ ਇਕੱਠੀ ਹੋ ਜੇ, ਕਿਸਾਨ ਜਮਾਤ ਇਹ ਸਮਝ ਨਾਲ ਇਕੱਠੀ ਹੋਵੇ ਕਿ ਅਸੀਂ ਅੰਦੋਲਨ ਜਿੱਤਣਾ ਹੈ, ਸ਼ਾਂਤਮਈ ਤੋਂ ਅੰਦੋਲਨ ਚਲਾ ਕੇ ਹੀ ਜਿੱਤਿਆ ਜਾ ਸਕਦਾ ਹੈ। ਕਿਸੇ ਤਰੀਕੇ ਦੇ ਨਾਲ ਪ੍ਰਵੋਕ ਜਿਹੜਾ ਉਹ ਸਾਨੂੰ ਕਰਦੇ ਨੇ ਉਹਦੇ ਤੋਂ ਅਸੀਂ ਬਚਣਾ ਹੈ, ਅੰਦੋਲਨ ਜਿੱਤਾਂਗੇ। ਇਹ ਤਾਕਤ ਨਹੀਂ ਸਰਕਾਰ ਦੀ, ਇੰਨੀ ਹਿੰਮਤ ਨਹੀਂ ਸਰਕਾਰ ਦੀ।
ਐਸਕੇਐਮ ਦੀ ਮੀਟਿੰਗ ਹੋਣੀ ਹੈ।
ਡੱਲੇਵਾਲ ਸਾਹਿਬ, ਮੈਂ ਇੱਕ ਡੱਲੇਵਾਲ ਸਾਹਿਬ, ਕੀ ਹੁਣ ਜੇ ਕੇਂਦਰ ਦੇ ਮੰਤਰੀ ਆਉਂਦੇ ਆ ਗੱਲਬਾਤ ਕਰਨ ਲਈ, ਮੀਟਿੰਗ ਕਰਨ ਲਈ, ਕਰੋਗੇ?
ਨਹੀਂ, ਇਹ ਬਾਹਰ ਮੀਟਿੰਗ ਹੋਊਗੀ ਹੁਣ ਸਾਡੀ, ਦੋਨੋਂ ਫੋਰਮ ਬੈਠਣਗੇ, ਵਿਚਾਰਨਗੇ। ਕੱਲ੍ਹ ਅਸੀਂ ਕਹਿ ਤਾ ਸੀ, ਕੱਲ੍ਹ ਸਾਨੂੰ ਮੀਟਿੰਗ ਵਾਸਤੇ ਸੱਦਾ ਆਇਆ ਹੋਇਆ ਸੀ, ਜਦੋਂ ਉਹਨਾਂ ਨੇ ਸਾਡੇ ਤੇ ਇਸ ਤਰ੍ਹਾਂ ਦੀ ਫਾਇਰਿੰਗ ਕੀਤੀ ਤੇ ਸਾਡੇ ਇੱਕ ਨੌਜਵਾਨ ਦੇ ਸ਼ਹੀਦ ਹੋਣ ਦੀ ਸਾਨੂੰ ਸੂਚਨਾ ਮਿਲੀ, ਅਸੀਂ ਉਸੇ ਵੇਲੇ ਕਹਿਤਾ ਸੀ ਵੀ ਹੁਣ ਸਾਡਾ ਮੀਟਿੰਗ ਦਾ ਕੋਈ ਤੁਕ ਨਹੀਂ ਬਣਦੀ।
ਐਸਕੇਐਮ ਦੀ ਮੀਟਿੰਗ ਹੋਣ ਜਾ ਰਹੀ ਹੈ ਅੱਜ, ਕਿਵੇਂ ਦੇਖਦੇ?
ਉਹਨਾਂ ਨੇ ਮੀਟਿੰਗ ਕਰਨੀ ਹੈ, ਪਹਿਲੀਆਂ ਤਾਂ ਮੀਟਿੰਗਾਂ ਦੇ ਵਿੱਚ ਜੋ ਕੁਛ ਉਹ ਕਰਦੇ ਰਹੇ ਆਪਾਂ ਨੂੰ ਪਤਾ ਹੈ। ਜੇ ਉਹਨਾਂ ਮੀਟਿੰਗਾਂ ਦੇ ਵਿੱਚੋਂ ਇਹ ਬਿਆਨਬਾਜ਼ੀ ਆਉਂਦੀ ਹੈ ਕਿ ਇਹ ਦੋ ਤਿੰਨ ਜਥੇਬੰਦੀਆਂ ਜਾ ਰਹੀਆਂ ਹੈ, ਇਹ ਨਾ singhu border ਨਾਲ ਤੇ ਟਿਕਰੀ ਬਾਰਡਰ ਨਾਲ ਜਾਂ ਖਨੌਰੀ ਬਾਰਡਰ ਨਾਲ ਸਾਡਾ ਕੋਈ ਤਾਲੁਕ ਨਹੀਂ, ਉਹ ਉਹੋ ਜਿਹੇ ਜਿਹੇ ਬਿਆਨ ਦਿੱਤੇ ਗਏ ਨੇ, ਤਾਂ ਹੁਣ ਅੱਗੇ ਵੀ ਉਹਨਾਂ ਦੀ ਨੀਅਤ ਤਾਂ ਪਿੱਛੇ ਸਪਸ਼ਟ ਹੋਈ ਹੈ। ਅੱਗੇ ਕੀ ਨਿਕਲਦਾ ਉਹ ਸਮਾਂ ਦੱਸੂਗਾ।
Subscribe to One India channel and never miss an update.